ਮਨਰੇਗਾ ਦੀ ਦਿਹਾੜੀ ਲਾਉਂਦੇ ਲਾਉਂਦੇ ਆ ਮੁੰਡੇ ਖੁੰਡਿਆਂ ਨੂੰ ਅਜਿਹਾ ਕੀ ਹੋ ਗਿਆ ਕਿ ਦੇਖਦੇ ਦੇਖਦੇ ਦਿਹਾੜੀ ਦੀ ਥਾਂ ਤੇ ਚੱਕ ਤਾਂ ਕੋਈ ਹੋਰ ਹੀ ਕੰਮ। ਦੇਖੋ ਕਿੱਦਾਂ ਇਕੱਲੇ ਮੁੰਡੇ ਨੂੰ ਪਾ ਲਿਆ ਘੇਰਾ ਤੇ ਕਰਤਾ ਆ ਕੰਮ। ਤਸਵੀਰਾਂ ਦੇਖ ਹੋ ਗਈ ਲਾਲਾ ਲਾਲਾ। ਸੂਬੇ ਦੇ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਰਾਜੋ ਕੀ ਗੱਟੀ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਪਖੜੇ ਦੀ ਮਨਰੇਗਾ ਦਾ ਕੰਮ ਚੱਲ ਰਿਹਾ ਸੀ। ਨੌਜਵਾਨ ਨੇ ਦੱਸਿਆ ਕਿ ਉੱਥੋਂ ਦਾ ਮੈਟ ਅਤੇ ਮਨਰੇਗਾ ਦੀ ਲੇਬਰ ਦੀਆਂ ਹਾਜ਼ਰੀਆਂ ਲਗਾਉਣ ਲਈ ਗਿਆ ਤਾਂ ਪਿੰਡ ਦੇ ਨੌਜਵਾਨ ਇਕੱਠੇ ਹੋਏ ਤੇ ਉਸ ਨਾਲ ਬਹਿਸ ਸ਼ੁਰੂ ਕਰ ਦਿੱਤੀ ਤੇ ਉਸ ਨਾਲ ਕੁੱਟਮਾਰ ਕੀਤੀ।
ਸਰ, ਇਹ ਆਪਣੇ ਸਾਥੀ ਨਾਲ ਦਿਆਂ ਤੇ ਹਮਲਾ ਕੀਤਾ ਸੀ। ਇਹਨਾਂ ਨੇ ਫੋਨ ਕਰਿਆ ਵੀ ਮੈਨੂੰ ਮਾਰ ਰਹੇ ਆ।
ਹੂੰ।
ਅਸੀਂ ਉੱਥੇ ਛਡਾਣ ਗਏ।
ਕੀ ਉੱਥੇ ਕੰਮ ਕੀ ਚੱਲ ਰਿਹਾ?
ਉੱਥੇ ਨਰੇਗਾ ਦਾ ਕੰਮ ਚੱਲਦਾ ਜੀ।
ਕਿਹਨਾਂ ਦਾ ਚੱਲ ਰਿਹਾ?
ਇਹ ਉਤੋਂ ਪਿੰਡ ਪਖੜੇ ਦੇ ਬੰਦੇ ਆ, ਉਹਨਾਂ ਚੱਲ ਰਿਹਾ।
ਹੂੰ। ਤੁਸੀਂ ਉੱਥੇ ਕਿਵੇਂ ਗਏ?
ਉੱਥੇ ਇਹਨਾਂ ਦਾ ਵੱਡਾ ਬ੍ਰਦਰ ਆ ਮੇਰਾ ਤੇ ਉਹਦੇ ਤੇ ਹਮਲਾ ਕੀਤਾ। ਇਹਨਾਂ ਨੇ ਫੋਨ ਕਰਿਆ ਵੀ ਮੈਨੂੰ ਮਾਰ ਰਹੇ ਆ।
ਹੂੰ ਹੂੰ।
ਅਸੀਂ ਮਗਰ ਗਏ ਆ। ਇਹਨੇ ਵਿੱਚ ਉਹਨਾਂ ਨੇ ਸਾਡੇ ਤੇ ਜਿਹੜੇ ਤਾਰਾਂ ਵਾਲਾ ਬੈਸਬਾਲ ਜਾਂਦਾ, ਉਹਨੇ ਮੇਰੇ ਸਿਰ ਤੇ ਮਾਰਿਆ ਤੇ ਮੈਂ ਇਸ ਤੇ ਅੱਗੋਂ ਹੱਥ ਕੀਤਾ, ਮੇਰੇ ਹੱਥ ਤੇ ਸੱਟ ਲੱਗ ਗਈ ਆ।
ਹੂੰ ਹੂੰ।
ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ।
ਕਿਹਨੇ ਮਾਰਿਆ? ਕੌਣ ਨੇ?
ਸਾਬਾ ਸਿੰਘ।
ਕੀ ਉਹ ਕੌਣ ਹੈ?
ਉਹ ਸਰਜੀਤ ਸਿੰਘ ਦੇ ਬ੍ਰਦਰ ਆ, ਬਲਾਕ ਜਿਹੜਾ ਪ੍ਰਧਾਨ ਬਣਾਇਆ ਵੀ।
ਕਿੱਦਾਂ, ਕਿਹੜੀ ਪਾਰਟੀ?
ਬਲਾਕ ਪ੍ਰਧਾਨ ਹੈ ਜਿਹੜਾ ਆਮ ਪਾਰਟੀ ਦਾ, ਤੇ ਉਹਦੇ ਛੋਟੇ ਵੱਡੇ ਬ੍ਰਦਰ ਨੇ ਮਾਰਿਆ ਜੀ।
ਹੂੰ ਹੂੰ। ਹੁਣ ਇਹ ਤੁਹਾਡੇ ਤੇ ਕਿਸ ਤਰ੍ਹਾਂ ਹਮਲਾ ਕੀਤਾ ਗਿਆ, ਕਿਵੇਂ ਕੀਤਾ?
ਤੇ ਤਾਰਾਂ ਵਾਲਾ ਬੈਸਬਾਲ ਮਾਰਿਆ ਮੇਰੇ ਸਿਰ ਤੇ, ਤੇ ਫਿਰ ਮੈਂ ਅੱਗੋਂ ਹੱਥ ਕਰਕੇ ਡੱਕਿਆ ਆ ਤੇ ਹੱਥ ਤੇ ਲੱਗ ਗਈ ਆ।
ਹੂੰ। ਹਾਂ।
ਫਿਰ ਮੈਨੂੰ ਆਹ ਕੰਡ ਤੇ ਮਾਰੀਆਂ ਆ, ਹੋਰ ਮੇਰੀ ਲੱਤਾਂ ਤੇ ਬੈਸਬਾਲ ਉਹਨਾਂ ਮਾਰੇ ਆ।
ਹੂੰ। ਮੌਕੇ ਤੇ ਕੀ ਸਬੂਤ ਹੈ ਤੁਹਾਡੇ ਕੋਲ? ਕੋਈ ਵੀਡੀਓ ਹੈ?
ਆਹ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ, ਉਹਦੇ ਹੱਥ ਵਿੱਚ ਹੈਗਾ ਆ।
ਕੀ ਫੜੇ ਸੀਗੇ?
ਉਹਨਾਂ ਦੇ ਉਹ ਲੱਕੜ ਦਾ ਹੁੰਦਾ ਤਾਰਾਂ ਵਾਲਾ ਬੇਟਾ ਵਾ, ਬੈਸਬਾਲ ਜਾਂ ਉਹ ਮਾਰਿਆ ਸੀ।
ਫੜੇ ਸੀ ਹੱਥ 'ਚ?
ਹਾਂਜੀ, ਮਾਰਿਆ ਆ ਜੀ।
ਹੂੰ।
ਕੱਲਾ ਫੜਿਆ ਨਹੀਂ, ਉਹਨਾਂ ਮਾਰਿਆ ਵੀ ਆ।
ਹੂੰ। ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਮਾੜੇ ਬੰਦੇ ਆ, ਉਹਨਾਂ ਦਾ ਪ੍ਰੈਸ਼ਰ ਹੈ, ਸਾਡਾ ਹੈ ਨਹੀਂ। ਹਾਂਜੀ, ਸਾਨੂੰ ਤਾਂ ਸਰਕਾਰ ਨੇ ਇਹੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਵੀ ਫਿਰੋਜ਼ਪੁਰ ਦੇ ਵਿੱਚ ਇਹ ਗੁੰਡਾਗਰਦੀਆਂ ਕਰ ਰਹੇ ਆ, ਨਾਂ ਲੈ ਕੇ ਰਣਵੀਰ ਸਿੰਘ ਭੁੱਲਰ ਦਾ, ਉਹਦਾ ਨਾਂ ਬਦਨਾਮ ਕਰ ਰਹੇ ਆ ਤੇ ਉਹਨੂੰ ਬਦਨਾਮ ਕਰ ਰਹੇ ਆ।
ਦੂਜੇ ਪਾਸੇ ਬਲਾਕ ਪ੍ਰਧਾਨ ਦੇ ਭਰਾ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਮੈਂ ਇਹ ਰਿਕਾਰਡ ਲੈਣ ਲਈ ਆਰਟੀਆਈ ਬੀਡੀਪੀਓ ਦਫ਼ਤਰ ਨੂੰ ਪਾਈ ਹੋਈ ਹੈ ਅਤੇ ਮੇਰਾ ਕੇਸ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਤੇ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਤੁਹਾਡੇ ਉੱਤੇ ਜਿਹੜੇ ਆਰੋਪ ਲਗਾ ਰਹੇ ਨੇ ਨੌਜਵਾਨ ਕੁੱਟਮਾਰ ਦੇ, ਕੀ ਵਜ੍ਹਾ ਸੀ ਜੀ ਉੱਥੇ ਜਿਹੜੀ?
ਕੁੱਟਮਾਰ ਤੇ ਕੋਈ ਨਹੀਂ ਸਰ, ਮੇਰੇ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ ਪੰਜਵੇਂ ਮਹੀਨੇ ਦੇ ਮੇਰੇ ਵੱਲੋਂ ਆਰਟੀ ਲਗਾਈ ਗਈ, ਜਿਹਦੀ ਸੂਚਨਾ ਕਮਿਸ਼ਨ ਚੰਡੀਗੜ੍ਹ ਕੇਸ ਚੱਲ ਰਿਹਾ ਹੈ ਬਲਾਕ ਦੇ ਗਿਆਰਾਂ ਪੰਚਾਇਤਾਂ ਦੇ ਸਰ।
ਹੂੰ ਹੂੰ।
ਉਹਦੇ ਵਿੱਚ ਇਹਨਾਂ ਪਾਣੀ ਆਣ ਕਰਨ ਕਹਿਤਾ, ਰਿਕਾਰਡ ਰੁੜ ਗਿਆ।
ਪਰ ਕਹਿਣ ਨਾਲ ਔਰ ਕਰ ਸਾਬਤ ਕਰਨਾ ਬੜਾ ਔਖਾ ਨਾ, ਜਿਹਦੇ 'ਚ ਐਫ ਆਰ ਦਰਜ ਵਗੈਰਾ ਕੁਝ ਨਹੀਂ ਕਰੇਗੀ। ਜਿਹਦੇ 'ਚ ਇਹਨਾਂ ਰਿਕਾਰਡ ਰੁੜਨ ਤੋਂ ਬਾਅਦ ਵੀ ਵੱਡੇ ਪੱਧਰ ਤੇ ਜਿੰਨੇ ਪੰਚਾਇਤੀ ਪੈਸੇ ਆਏ ਸਾਰੇ ਇਹਨਾਂ ਕਢਾ ਕੇ ਤੇ ਉਹਨੂੰ ਗਲਤ ਯੂਜ਼ ਕੀਤੇ, ਗਬਨ ਕੀਤੇ। ਤੇ ਇਸ ਮੇਰੇ ਵੱਲੋਂ ਉਹਨਾਂ ਵਿਜੀਲੈਂਸ ਨੂੰ ਅ- ਅ- ਚੰਡੀਗੜ੍ਹ ਪਾਈ ਗਈ, ਉਹਦੇ ਵਿੱਚ ਐਪਲੀਕੇਸ਼ਨ ਉਹਨਾਂ ਦੇ ਨਾਲ ਸੰਬੰਧ ਹੈ। ਤੇ ਪਹਿਲਾਂ ਵੀ ਮੇਰੇ ਉੱਤੇ ਇਹਨਾਂ ਹਮਲਾ ਵਗੈਰਾ ਕੀਤਾ, ਲੜਾਈ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਨੇ। ਜਿਹਨਾਂ ਐਸ ਮਾਨਯੋਗ ਐਸਐਸਪੀ ਫਿਰੋਜ਼ਪੁਰ ਨੂੰ ਪਹਿਲਾਂ ਹੀ ਮੈਂ ਲੈਟਰ ਦੇ ਚੁੱਕਿਆ ਵੀ ਇਹ ਮੇਰੇ ਤੇ ਜਾਨੀ ਹਮਲਾ ਕਰ ਸਕਦੇ, ਨੁਕਸਾਨ ਕਰ ਸਕਦੇ ਮੇਰੇ, ਤੇ ਮੈਨੂੰ ਵਾਰ-ਵਾਰ ਧਮਕੀਆਂ ਦੇ ਰਹੇ ਨੇ ਜਾਨੋਂ ਮਾਰਨ ਦੀਆਂ। ਤੇ ਉਸ ਮੈਟਰ ਮਸਲੇ 'ਚ ਹੀ ਮੈਂ ਉੱਥੇ ਆਪਣੇ ਘਰ ਦੇ ਨਾਲ ਹੀ ਕੰਮ ਕਰ ਰਿਹਾ ਸੀ ਤੇ ਪੰਜ ਛੇ ਬੰਦੇ ਹਨ ਤੇ ਤੇ ਉੱਥੇ ਜਾ ਕੇ ਮੇਰੇ ਗਲ ਪੈ ਗਏ, ਮੇਰੇ ਕੁੱਟਮਾਰ ਕੀਤੀ ਇਹਨਾਂ ਤੇ ਮੇਰੇ ਪਿੰਡ ਦੇ ਬੰਦੇ ਛਡਾਇਆ। ਉਹ ਮੌਜੂਦਾ ਦਸ ਪੰਦਰਾਂ ਬੰਦੇ ਗਵਾਹ ਆ ਜਿਹਨੇ ਛਡਾਇਆ, ਹੱਥੋਂ ਮੁੱਕੀ ਹੋਇਆ ਕੰਮ।
ਕੀ ਮਸਟੋਲਾਂ ਦੇ ਕੀ ਘਪਲਾ ਕਿਹਨੇ ਕੀਤਾ, ਕੀ ਕਾਰਨ?
ਮਸਟੋਲਾਂ ਦਾ ਨਹੀਂ, ਉਹ ਪੰਚਾਇਤੀ ਘਪਲੇ ਆ ਤੇ ਇਹ ਕੁਝ ਇਕਵੰਜਾ ਮੈਂਬਰੀ ਬੰਦੇ ਆ, ਉਹਨਾਂ ਦੀ ਸ਼ਹਿ ਤੇ ਮੇਰੇ ਪਿੱਛੇ ਪਏ ਹੋਏ ਆ, ਮੇਰੇ ਨਾਲ ਨੁਕਸਾਨ, ਜਾਨੀ ਮਾਲੀ ਨੁਕਸਾਨ ਕਰਨ ਕਰਨਾ ਚਾਹੁੰਦੇ ਆ।
ਹੂੰ। ਕੀ ਐਪਲੀਕੇਸ਼ਨ ਤੁਹਾਡੇ ਤੇ ਆਰੋਪ ਲਗਾ ਰਹੇ ਨੇ ਖੁਰਦ ਬੁਰਦ ਕਰਨ ਦੀਆਂ?
ਨਾ ਨਾ ਸਰ, ਇਦਾਂ ਦੀ ਕੋਈ ਗੱਲ ਨਹੀਂ। ਮੇਰੇ ਵੱਲੋਂ ਦੋ ਹਜ਼ਾਰ ਬਾਈ ਚ ਪੰਜਵੇਂ ਮਹੀਨੇ ਦੀ ਲੱਗੀ ਆਰਟੀ, ਅਜੇ ਤੱਕ ਇਹਨਾਂ ਵੱਲੋਂ ਰਿਕਾਰਡ ਨਹੀਂ ਦਿੱਤਾ ਗਿਆ, ਇਹਨਾਂ ਕੋਲ ਕੋਈ ਉਹਦਾ ਜਵਾਬੀ ਕਾਰਵਾਈ ਨਹੀਂ, ਕੋਈ ਕੁਝ ਨਹੀਂ ਕੀਤਾ ਗਿਆ। ਉਹੀ ਮਸਲੇ 'ਚ ਇਹ ਮੇਰੇ ਤੇ ਬਣਾ ਰਹੇ ਆ ਕਾਰਵਾਈ।
ਤੁਹਾਡੇ ਗੱਲ ਪੈਸੇ ਕਿੱਥੇ ਆ ਗਏ?
ਹਾਂਜੀ ਹਾਂਜੀ ਸਰ।
ਫਿਲਹਾਲ ਇਸ ਝਗੜੇ ਤੋਂ ਬਾਅਦ ਪੁਲਿਸ ਅਧਿਕਾਰੀ ਦਾ ਹਾਲੇ ਕੋਈ ਬਿਆਨ ਸਾਹਮਣੇ ਨਹੀਂ ਆਇਆ। ਦੇਖਣਾ ਹੋਵੇਗਾ ਕਿ ਇਹਨਾਂ ਪੀੜਤ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।